ਬਾਬਾ ਵਰਿੰਦਾਵਨ ਦੀ ਧਰਤੀ ਦੇ ਚੌਵੀ ਘੰਟੇ ਰਾਧੇ ਰਾਧੇ ਦਾ ਲੋਕ ਜਾਪ ਕਰਦੇ ਆ, ਮੇਲਾ ਲੱਗਿਆ ਰਹਿੰਦਾ, ਜਿੱਧਰ ਮਰਜ਼ੀ ਦੇਖੋ ਪਰਮਾਤਮਾ ਨਾਮ ਜਪਦੇ ਆ। ਆ ਪ੍ਰੇਮ ਮੰਦਰ ਆ, ਇੱਥੇ ਸਭ ਤੋਂ ਪ੍ਰਸਿੱਧ ਮੰਦਰ ਆ ਤੇ ਪ੍ਰਾਚੀਨ ਮੰਦਰ ਆ। ਇਹ ਵਰਿੰਦਾਵਨ ਦੀ ਸ਼ਾਨ ਆ ਮੰਦਰ। ਰਾਤ ਨੂੰ ਕਹਿੰਦੇ ਬਹੁਤ ਸੋਹਣਾ ਲੱਗਦਾ ਮੰਦਰ। ਹੁਣ ਇਹਨੂੰ ਅੰਦਰੋਂ ਦਿਖਾਉਣੇ ਆ, ਇਹ ਮੰਦਰ ਅੰਦਰੋਂ ਕਿਵੇਂ ਲੱਗਦਾ ਆ। ਬਾਹਰੋਂ ਪ੍ਰੇਮ ਮੰਦਰ ਦੇ ਲੋਕ ਖੜੇ ਆ ਸਾਰੇ। ਮੰਦਰ ਦਾ ਮੇਨ ਗੇਟ ਸੀ, ਹੁਣ ਆਪਾਂ ਐਂਟਰ ਹੋਏ ਆ ਅੰਦਰ। ਇੱਥੇ ਹਜ਼ਾਰਾਂ ਦੇ ਹਿਸਾਬ ਨਾਲ ਲੋਕਾਂ ਦੀ ਗਿਣਤੀ ਆ ਤੇ ਆਹ ਹੈਗਾ ਪ੍ਰੇਮ ਮੰਦਰ। ਅੰਦਰੋਂ ਹੁਣ ਆਪਾਂ ਐਂਟਰ ਹੋ ਗਏ। ਇਹ ਵਰਿੰਦਾਵਨ ਦੀ ਸ਼ਾਨ ਆ ਬਾਬਾ ਪ੍ਰੇਮ ਮੰਦਰ। ਇਹਦਾ ਵਾਰ-ਵਾਰ ਕਲਰ ਜਿਵੇਂ ਜਿਵੇਂ ਬਦਲਦਾ ਬਹੁਤ ਸੋਹਣਾ ਲੱਗਦਾ। ਇਹਦੇ ਅੰਦਰ ਵੀ ਪ੍ਰਣਾਮ ਕੀਤਾ ਜਾਂਦਾ, ਉਹ ਹਜੇ ਸਾਡੀ ਨਾ ਬਾਰੀ ਨਹੀਂ ਆਈ, ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ ਜੇ ਮੌਕਾ ਮਿਲਿਆ। ਪ੍ਰੇਮ ਮੰਦਰ ਆ, ਇੱਥੇ ਬਹੁਤ ਇਕੱਠ ਆ ਰਾਤ ਨੂੰ, ਇੱਥੇ ਜ਼ਿਆਦਾਤਰ ਲੋਕ ਆਉਂਦੇ ਆ ਦੇਖਣ ਨੂੰ ਇਹਨੂੰ। ਬਾਬਾ ਪ੍ਰੇਮ ਮੰਦਰ ਦੇ ਵਿੱਚ ਸੁਣਿਆ ਸੀਗਾ ਵੀ ਰਾਤ ਨੂੰ ਬਹੁਤ ਜੀ ਲੱਗਦਾ, ਰੌਣਕ ਆ ਲੋਕਾਂ ਦੀ। ਬਈ ਉਵੇਂ ਹੀ ਅਸੀਂ ਦੇਖ ਰਹੇ ਹਾਂ ਲੋਕਾਂ ਦੀ ਇੰਨੀ ਰੌਣਕ ਆ, ਪੂਰਾ ਜੀ ਲੱਗਦਾ ਮੰਦਰ ਦੇ ਵਿੱਚ। ਲੋਕ ਆਪਦੀ ਮਸਤੀ ਦੇ ਵਿੱਚ ਮਗਨ ਆ, ਰਾਧੇ ਰਾਧੇ ਦਾ ਪੂਰਾ ਜਾਪ ਕਰ ਰਿਹਾ, ਪੂਰਾ ਜੀ ਲੱਗਦਾ ਪ੍ਰੇਮ ਮੰਦਰ ਦੇ ਵਿੱਚ ਰਾਤ ਨੂੰ। ਇਹ ਰਾਤ ਨੂੰ ਦੇਖਣ ਯੋਗ ਮੰਦਰ ਆ, ਦਿਨੇ ਤਾਂ ਇਹ ਮੰਦਰ ਦੇ ਵਿੱਚ ਇੰਨਾ ਇਕੱਠ ਵੀ ਨਹੀਂ ਹੁੰਦਾ, ਵੈਸੇ ਗਰਮੀ ਹੁੰਦੀ ਆ ਕਿਉਂਕਿ ਥੱਲੇ ਫਰਸ਼ ਲੱਗੀ ਹੋਈ ਤਪਦਾ, ਇਸ ਕਰਕੇ ਰਾਤ ਨੂੰ ਇੱਥੇ ਪੂਰੇ ਇਕੱਠ ਦੇ ਵਿੱਚ ਇਹਨੂੰ ਲੋਕ ਦੇਖਣ ਆਉਂਦੇ ਆ। ਆਹ ਪ੍ਰੇਮ ਮੰਦਰ ਦੇ ਸਾਈਡ ਤੇ ਬਾਬੂ ਇੱਕ ਰੱਥ ਬਣਿਆ ਵਾ। ਜਿਵੇਂ ਮਹਾਭਾਰਤ ਦੇ ਵਿੱਚ ਆਪਾਂ ਸੁਣਦੇ ਆ ਵੀ ਕ੍ਰਿਸ਼ਨ ਭਗਵਾਨ ਨੇ ਅਰਜਨ ਨੂੰ ਸਾਖੀਆਂ ਆਉਂਦੀਆਂ ਬਈ ਅਰਜਨ ਤੂੰ ਇਦਾਂ ਕਰ, ਤੂੰ ਐਂ ਕਰ। ਇਹ ਰੱਥ ਦੇ ਉੱਤੇ ਕ੍ਰਿਸ਼ਨ ਭਗਵਾਨ ਆ ਬੈਠੇ ਨੇ ਤੇ ਮਗਰ ਜੋ ਦਿਸ ਰਿਹਾ ਉਹ ਅਰਜਨ ਖੜਾ, ਇਹ ਰੱਥ ਦੇ ਉੱਤੇ ਬੈਠੇ ਨੇ। ਮਹਾਭਾਰਤ ਦੇ ਵਿੱਚ ਜਦੋਂ ਯੁੱਧ ਹੁੰਦਾ ਸੀ ਉਦੋਂ ਕ੍ਰਿਸ਼ਨ ਭਗਵਾਨ ਨੇ ਅਰਜਨ ਨੂੰ ਕੋਈ ਸਾਖੀਆਂ ਗਿਆਨ ਦੀਆਂ ਗੱਲਾਂ ਦਿੱਤੀਆਂ, ਜਿਹਦਾ ਮਹਾਭਾਰਤ ਦੇ ਵਿੱਚ ਵਰਣਨ ਆ। ਆ ਕ੍ਰਿਸ਼ਨ ਭਗਵਾਨ ਜੀ ਇੱਕ ਉਂਗਲ ਤੇ ਪਹਾੜ ਚੱਕੀ ਖੜੇ ਆ। ਆ ਜੋ ਆਸੇ-ਪਾਸੇ ਲੋਕ ਖੜੇ ਆ, ਇਹ ਆਏ ਸੁਣਨ ਦੇ ਵਿੱਚ ਆਇਆ ਜਿਹੜੇ ਉੱਥੋਂ ਦੇ ਲੋਕ ਸੀਗੇ ਜਿੱਥੇ ਕ੍ਰਿਸ਼ਨ ਭਗਵਾਨ ਜੀ ਰਹਿੰਦੇ ਸੀਗੇ, ਉੱਥੇ ਹੜ੍ਹ ਆ ਗਿਆ ਸੀ, ਮੀਂਹ ਆ ਗਿਆ ਸੀਗਾ। ਲੋਕਾਂ ਨੇ ਆਪਦੇ ਬਚਾਅ ਦੀ ਖਾਤਰ ਕ੍ਰਿਸ਼ਨ ਭਗਵਾਨ ਨੇ ਆਪਣੇ ਇੱਕ ਉਂਗਲ ਦੇ ਉੱਤੇ ਆ ਪਹਾੜ ਚੱਕਿਆ ਸੀਗਾ ਤੇ ਲੋਕਾਂ ਦੀ ਸੁਰੱਖਿਆ ਕੀਤੀ ਸੀਗੀ ਤੇ ਲੋਕ ਉਹ ਪਹਾੜ ਦੇ ਥੱਲੇ ਖੜੇ ਸੀ ਤੇ ਲੋਕਾਂ ਨੇ ਸਹਾਰਾ ਦਿੱਤਾ ਸੀ। ਆ ਲੋਕ ਸੋਟੀਆਂ ਲਾਈ ਖੜਿਆ ਪਹਾੜ ਨੂੰ। ਤਾਂ ਕ੍ਰਿਸ਼ਨ ਭਗਵਾਨ ਜੀ ਇੱਕ ਉਂਗਲ ਤੇ ਪਹਾੜ ਚੱਕੀ ਖੜਿਆ ਤੇ ਨਾਲੇ ਬੰਸਰੀ ਵਜਾ ਰਹੇ ਆ, ਦਿਖਾਇਆ ਗਿਆ ਹੈ। ਆ ਬਾਬੂ ਇਹ ਬੁੱਤ ਬਣਾਏ ਹੋਏ ਆ, ਬਹੁਤ ਸੋਹਣੀ ਕਾਰੀਗਰੀ ਕੀਤੀ ਵੀ ਆ। ਇਹ ਬੁੱਤ ਦੇ ਵਿੱਚ ਕ੍ਰਿਸ਼ਨ ਭਗਵਾਨ ਆ ਤੇ ਉਹਨਾਂ ਦੀਆਂ ਜੋ ਰਾਣੀਆਂ ਜਿਹਨਾਂ ਨੂੰ ਆਪਾਂ ਗੋਪੀਆਂ ਕਹਿੰਦੇ ਆ, ਉਹਨਾਂ ਦੇ ਨਾਲ ਇਹ ਬੁੱਤ ਬਹੁਤ ਸੋਹਣੇ ਬੁੱਤ ਆ ਘੋਕ ਰਹੇ ਆ। ਪ੍ਰੇਮ ਮੰਦਰ ਦੇ ਸਾਈਡ ਤੇ ਬਾਬੇ ਉਹ ਕ੍ਰਿਸ਼ਨ ਭਗਵਾਨ ਸ਼ੇਸ਼ਨਾਗ ਦੇ ਉੱਤੇ ਬੈਠਾ, ਜਿਹੜਾ ਜਮਨਾ ਨਦੀ ਦੇ ਵਿੱਚ ਕ੍ਰਿਸ਼ਨ ਭਗਵਾਨ ਨੇ ਆਧਾਰ ਕੀਤਾ ਸੀ ਇਹਦਾ ਸ਼ੇਸ਼ਨਾਗ ਦਾ, ਉਹਦੇ ਉੱਤੇ ਬੈਠਾ। ਪੂਰਾ ਸੋਹਣਾ ਇਹਨਾਂ ਦੇ ਬੁੱਤ ਬਣਾਏ ਹੋਏ ਆ, ਦਿਖਾਇਆ ਵਾ।
ਬਾਬਿਓ, ਪ੍ਰੇਮ ਮੰਦਰ ਦੇ ਸਾਈਡ ਤੇ ਜਿੱਥੇ ਮਹਾਭਾਰਤ ਦੀ ਗੱਲ ਹੋਈ ਹੈ ਕ੍ਰਿਸ਼ਨ ਭਗਵਾਨ ਦੀ, ਉੱਥੇ ਰਮਾਇਣ ਦੀ ਗੱਲ ਵੀ ਹੋਈ ਵੀ ਆ। ਬਹੁਤ ਸੋਹਣੇ ਚਿੱਤਰ ਬਣਾਏ ਹੋਏ ਆ ਦ੍ਰਿਸ਼ ਰਾਮ ਭਗਵਾਨ ਦੇ। ਆ ਜਦੋਂ ਰਾਮ ਭਗਵਾਨ ਦੀ ਉਹ ਬਣਾਈ ਵੀ ਹੈ ਕੁਟਿਕਾ, ਜਦੋਂ ਚੌਦਾਂ ਸਾਲਾਂ ਦਾ ਬਨਵਾਸ ਕੱਟਿਆ ਸੀ, ਬਹੁਤ ਸੋਹਣਾ ਚਿੱਤਰ ਬਣਾਇਆ ਵਾ। ਇਦੋਂ ਅੱਗੇ ਰਾਮ ਭਗਵਾਨ ਤੇ ਉਹਦੀ ਸਾਰੀ ਲੰਕਾ ਸ਼ਿਵ ਦੀ ਪੂਜਾ ਕਰੀ ਜਾਂਦੇ ਆ, ਜਿਹੜੀ ਸੈਨਾ ਉਹਦੀ ਸ਼ਿਵ ਦੀ ਪੂਜਾ ਕਰੀ ਜਾਂਦੇ ਆ। ਇਹ ਜਦੋਂ ਰਾਵਣ ਨਾਲ ਯੁੱਧ ਕਰਨਾ ਸੀਗਾ, ਓਏ ਉਹ ਦ੍ਰਿਸ਼ ਦਿਖਾਇਆ ਗਿਆ ਵਾ ਵੀ ਪੱਥਰਾਂ ਦੇ ਉੱਤੇ ਰਾਮ ਰਾਮ ਲਿਖ ਕੇ ਸ਼੍ਰੀ ਲੰਕਾ ਦਾ ਜਿਹੜਾ ਦਰਿਆ ਸੀ ਪੁਲ ਬੰਨ੍ਹਦੇ ਸੀ, ਇਹ ਉਹ ਦ੍ਰਿਸ਼ ਦਿਖਾਇਆ ਗਿਆ ਹੈਗਾ। ਮਹਾਭਾਰਤ ਦੇ ਨਾਲ ਨਾਲ ਬਾਬਾ ਉਸੇ ਰਮਾਇਣ ਦੀ ਵੀ ਗੱਲ ਕੀਤੀ ਵੀ ਆ। ਰਮਾਇਣ ਦੇ ਵਿੱਚ ਜਿਵੇਂ ਰਮਾ ਰਾਮ ਭਗਵਾਨ ਸੀ, ਉਹਦੇ ਬਾਰੇ ਸਾਰੀ ਗੱਲ ਦੱਸੀ ਵੀ ਆ। ਇਸ ਤੋਂ ਅੱਗੇ ਆ ਬਹੁਤ ਸੋਹਣਾ ਚਿੱਤਰ ਬਣਾਇਆ ਗਿਆ, ਦ੍ਰਿਸ਼ ਬਣਾਇਆ ਹੋਇਆ, ਬੁੱਤ ਬਣਾਇਆ ਹੋਇਆ, ਜਿਸ ਦੇ ਵਿੱਚ ਕ੍ਰਿਸ਼ਨ ਭਗਵਾਨ ਆਪਣੀ ਮਾਤਾ ਜੀ ਦੇ ਬੁੱਕਲ ਵਿੱਚ ਬੈਠੇ ਆ ਤੇ ਉਹਨਾਂ ਦਾ ਪਿਤਾ ਦਾ ਬੁੱਤ ਬਣਾਇਆ ਵਾ, ਬਹੁਤ ਸੋਹਣਾ ਬਣਾਇਆ ਵਾ, ਦੇਖ ਸਕਦੇ ਹੋ ਤੁਸੀਂ। ਪ੍ਰੇਮ ਮੰਦਰ ਦੇ ਮੇਨ ਗੇਟ ਜਦੋਂ ਐਂਟਰ ਹੁੰਦੇ ਆ, ਇੱਕ ਹੋਰ ਬਹੁਤ ਸੋਹਣਾ ਦ੍ਰਿਸ਼ ਬਣਾਇਆ ਗਿਆ। ਬੁੱਤਾਂ ਦਾ ਦ੍ਰਿਸ਼ ਬਣਾ ਕੇ, ਹਰ ਦ੍ਰਿਸ਼ ਬੁੱਤਾਂ ਦਾ ਬਣਾ ਕੇ ਬਹੁਤ ਸੋਹਣਾ ਤਿਆਰ ਕਰਕੇ ਪ੍ਰੇਮ ਮੰਦਰ ਦੇ ਵਿੱਚ ਪੂਰੇ ਵਿਸਤਾਰ ਦੇ ਨਾਲ ਜਾਣਕਾਰੀ ਦਿੱਤੀ ਆ। ਬਹੁਤ ਸੋਹਣੇ ਦ੍ਰਿਸ਼ ਬਣਾਏ ਗਏ। ਇਸ ਦ੍ਰਿਸ਼ ਦੇ ਵਿੱਚ ਕ੍ਰਿਸ਼ਨ ਭਗਵਾਨ ਤੇ ਉਹਨਾਂ ਨਾਲ ਰਾਧਾ ਰਾਣੀ ਬੈਠੀ ਝੂਲਾ ਝੂਲ ਰਹੇ ਆ। ਬਹੁਤ ਸੋਹਣਾ ਦ੍ਰਿਸ਼ ਆ। ਇਸ ਤੋਂ ਅੱਗੇ ਪ੍ਰੇਮ ਮੰਦਰ ਬਾਬਿਓ ਜਮਾਂ ਕੋਲ ਦੀ ਕੱਲ ਬੰਦ ਹੋ ਗਿਆ ਸੀਗਾ, ਅੱਜ ਅਸੀਂ ਪਹਿਲਾਂ ਆ ਗਏ, ਦੇਖ ਸਕਦੇ ਆ ਜਮਾਂ ਕਰੀਬ ਦੀ ਮੰਦਰ। ਕੱਲ ਦਾ ਟਾਈਮ ਹੁੰਦਾ ਬੰਦ ਹੋ ਜਾਂਦਾ ਨੌਂ ਵਜੇ ਤੱਕ।
भीड़ कम हो गई, भीड़ कम हो गई। ये तो नया बनाया है। नहीं।
ਉਧਰ ਦੀ ਮੇਨ ਗੇਟ ਆ ਪ੍ਰੇਮ ਮੰਦਰ ਦਾ, ਐਂਟਰ ਹੁੰਦੇ ਆ। ਪ੍ਰੇਮ ਮੰਦਰ ਸਾਰਾ ਦੇਖ ਕੇ ਆਏ ਦੀ ਪ੍ਰੇਮ ਮੰਦਰ ਦਾ ਇੱਥੋਂ ਦੀ ਲੋਕ ਬਾਹਰ ਨਿਕਲਦੇ ਆ। ਬਸ ਇੱਕ ਗੇਟ ਰਾਹੀਂ ਲੋਕ ਐਂਟਰ ਹੋ ਸਕਦੇ ਆ ਤੇ ਦੂਜੇ ਗੇਟ ਰਾਹੀਂ ਲੋਕ ਬਾਹਰ ਹੋ ਸਕਦੇ ਆ। ਤੁਹਾਨੂੰ ਜਿੱਦਾਂ ਸੀਗਾ ਪ੍ਰੇਮ ਮੰਦਰ ਜਿਹੜੇ ਦ੍ਰਿਸ਼ ਸੀਗੇ ਬਲੌਗ ਦੇ ਵਿੱਚ ਦਿਖਾਤੇ, ਹੁਣ ਆਪਾਂ ਪ੍ਰੇਮ ਮੰਦਰ ਤੋਂ ਬਾਹਰ ਆ ਗਏ। ਬਹੁਤ ਸੋਹਣਾ ਸੀ ਪ੍ਰੇਮ ਮੰਦਰ, ਇੱਕ ਵਾਰੀ।